ਹੁਣ ਦੇਖੋ, ਜਦੋਂ ਟਕਸਾਲ ਦਾ ਮੁਖੀ ਥਾਪਿਆ ਜਾਣਾ ਸੀ ਤੇ ਹੁਣ ਸਰਵ ਪ੍ਰਵਾਨਿਤ ਤਾਂ ਫਿਰ ਉਦੋਂ ਵੀ ਨਹੀਂ ਸੀ। ਉਦੋਂ ਟਕਸਾਲ ਤਿੰਨ ਧੜਿਆਂ 'ਚ ਵੰਡੀ ਗਈ। ਇੱਕ ਧੜਾ ਹੋਰ ਸੀ ਜਿਹੜਾ ਸੰਤ ਗਿਆਨੀ ਜਰਨੈਲ ਸਿੰਘ, 20ਵੀਂ ਸਦੀ ਦੇ ਮਹਾਨ ਸ਼ਹੀਦ, ਸੰਤਾਂ ਨੂੰ ਸ਼ਹੀਦ ਨਹੀਂ ਮੰਨਦਾ ਸੀ। ਉਹ ਕਹਿੰਦੇ ਸੀ ਵੀ ਸੰਤ ਸ਼ਹੀਦ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਿਯਮਾਂ ਮੁਤਾਬਕ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਲਾਇਆ, ਨਿਯਮਾਂ ਮੁਤਾਬਕ ਹੀ ਦੂਜਿਆਂ ਨੂੰ ਲਾਇਆ।
ਹਾਂਜੀ ਹਾਂਜੀ,
ਇਵੇਂ ਹੀ ਉਹ ਲੱਗੇ ਸੀ, ਜਿਵੇਂ ਇਹ ਲਹੇ ਨੇ ਉਵੇਂ ਇਹਨਾਂ ਨੇ ਲਹਿਣਾ। ਜਿਹੜੀ ਟਕਸਾਲ ਮੁਖੀ ਦੀ ਹੈ, ਟਕਸਾਲ ਮੁਖੀ ਦਾ ਤਾਂ ਪਹਿਲਾਂ ਹੀ ਹੁਣ ਸ਼੍ਰੋਮਣੀ ਕਮੇਟੀ ਨਾਲ ਵਿਵਾਦ ਚੱਲ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵਿਵਾਦ ਮਤਲਬ ਸ਼੍ਰੋਮਣੀ ਅਕਾਲੀ ਦਲ ਨਾਲ। ਟਕਸਾਲ ਵਰਸਸ ਢੱਡਰੀਆਂ ਵਾਲਾ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਸਿਸਟਮ ਚੱਲਿਆ। ਉਹੀ ਸਮਾਂ ਪ੍ਰਚਾਰ ਕਰਨ ਦਾ ਸੀ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਬਹੁਤ ਵਧੀਆ ਪ੍ਰਚਾਰ ਕਰ ਰਹੇ ਸੀਗੇ, ਹਨਾ। ਡੀਪ ਸਟੇਟ ਵੀ ਇਹ 'ਚ ਰੋਲ ਨਿਭਾਉਂਦੀ ਆ, ਸੈਂਟਰ ਦੀਆਂ ਏਜੰਸੀਆਂ ਵੀ ਰੋਲ ਨਿਭਾਉਂਦੀਆਂ ਨੇ ਵੀ ਸਿੱਖੀ ਵੱਧ ਫੁੱਲ ਰਹੀ ਹੈ, ਇਹਨੂੰ ਰੋਕਿਆ ਕਿਵੇਂ ਜਾਵੇ। ਕਿਉਂਕਿ ਦੇਖੋ ਉਹ 'ਚ ਕੋਈ ਦੋ ਰਾਏ ਨਹੀਂ, ਉਹ ਦੀਵਾਨ ਲਾਉਂਦੇ ਸੀ, ਹਨਾ, ਦਾਣਾ ਮੰਡੀਆਂ ਦੇ ਵਿੱਚ ਦੀਵਾਨ ਲੱਗਦੇ ਸੀ ਤੇ ਲੱਖਾਂ ਦਾ ਇਕੱਠ ਹੁੰਦਾ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਚਿੱਤਰ ਸਿੰਘ ਹਾਜ਼ਰ ਹਾਂ ਇੱਕ ਵਾਰੀ ਫੇਰ ਆਪਣੇ ਚੈਨਲ Dil Khol Ke 'ਚ, ਤੇ ਮੇਰੇ ਨਾਲ ਫੇਰ ਇੱਕ ਵਾਰੀ ਨੇ ਸਰਦਾਰ ਅਵਤਾਰ ਸਿੰਘ। ਸਰਦਾਰ ਅਵਤਾਰ ਸਿੰਘ ਨੇ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਵੀ ਲੜੀ ਹੈ ਦੋ ਵਾਰੀ, ਕਿਉਂਕਿ ਜੂਨ 84 ਦੇ ਘੱਲੂਘਾਰੇ ਦਾ ਦਿਨ ਸੀਗਾ ਕੱਲ੍ਹ, ਜਿਹਦੇ ਕਰਕੇ ਸਾਰੀਆਂ ਜਥੇਬੰਦੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਕੱਠੀਆਂ ਹੁੰਦੀਆਂ। ਆਪਾਂ ਉਹਦੇ ਬਾਬਤ ਹੀ ਗੱਲਬਾਤ ਕਰਾਂਗੇ। ਜਿਸ ਤਰ੍ਹਾਂ ਦਮਦਮੀ ਟਕਸਾਲ ਮੁਖੀ ਹਰਨਾਮ ਸਿੰਘ ਧੁੰਮਾ ਨੇ ਬਿਆਨ ਦਿੱਤਾ ਸੀਗਾ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਇਹ ਕਿਹਾ ਸੀ ਕਿ ਕੌਮ ਦੇ ਨਾਮ ਸੰਦੇਸ਼ ਨਹੀਂ ਦੇਣ ਦੇਣਾ, ਵੀ ਜੇ ਉਹ ਕੌਮ ਦੇ ਨਾਂ ਕੋਈ ਸੰਦੇਸ਼ ਦੇਣਗੇ, ਜਿਹੜਾ ਕਿ ਹਰ ਵਾਰੀ ਇਸ ਦਿਨ ਤੇ ਜਿਹੜਾ ਜਥੇਦਾਰ ਹੁੰਦਾ ਉਹ ਦਿੰਦੇ ਨੇ ਬਿਆਨ, ਸੰਦੇਸ਼ ਦਿੰਦੇ ਨੇ ਕੌਮ ਦੇ ਨਾਮ, ਤੇ ਉਹਨਾਂ ਨੇ ਵੀ ਨਹੀਂ ਸੰਦੇਸ਼ ਦਿੱਤਾ ਕੌਮ ਦੇ ਨਾਮ, ਪਰ ਉਹਨਾਂ ਨੇ ਆਪਣਾ ਸੰਦੇਸ਼ ਜਿਹੜਾ ਸੀਗਾ ਉਹ ਅਰਦਾਸ ਦੇ ਰਾਹੀਂ ਦਿੱਤਾ, ਇੱਕ ਵੱਖਰੇ ਤਰੀਕੇ ਨਾਲ। ਸ਼ਾਇਦ ਇਸ ਤਰ੍ਹਾਂ ਪਹਿਲਾਂ ਕਦੇ ਨਾ ਹੋਇਆ ਹੋਵੇ। ਆਪਾਂ ਸਾਰਾ ਕੁਝ ਪੁੱਛਦੇ ਹਾਂ ਭਾਜੀ ਅਵਤਾਰ ਸਿੰਘ ਜੀ ਨੂੰ, ਕਿਉਂਕਿ ਇਹ ਬੜੀ ਚੰਗੀ ਤਰ੍ਹਾਂ ਸ਼੍ਰੋਮਣੀ ਕਮੇਟੀ ਦੀਆਂ ਜੋ ਗਤੀਵਿਧੀਆਂ ਨੇ ਉਹਨਾਂ ਨੂੰ ਜਾਣਦੇ ਆ, ਉੱਥੋਂ ਦੇ ਸਾਰੇ ਸਿਸਟਮ ਨੂੰ ਸਮਝਦੇ ਆ ਚੰਗੀ ਤਰ੍ਹਾਂ। ਹਾਂਜੀ ਭਾਜੀ ਅਵਤਾਰ ਸਿੰਘ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ।
ਹਾਂਜੀ ਸਰਦਾਰ ਬਚਿੱਤਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ Dil Khol Ke ਚੈਨਲ ਦੀ ਸਮੁੱਚੀ ਟੀਮ ਦਾ ਤੇ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਇੱਕ ਵਾਰ ਫੇਰ ਆਪਦੇ ਵਿਚਾਰ ਰੱਖਣ ਦਾ ਮੌਕਾ ਦਿੱਤਾ। ਤੇ ਮੇਰੇ ਵੱਲੋਂ ਸਭ ਤੋਂ ਪਹਿਲਾਂ ਸਮੁੱਚੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਹੜੀ ਗੱਲ ਜੂਨ 84 ਦੇ ਘੱਲੂਘਾਰਾ ਦਿਵਸ ਦੀ ਆ, ਜਿਹੜੀ ਸਿੱਖ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸਰਕਾਰ ਵੱਲੋਂ, ਜਿਹੜਾ ਇਹ ਮੌਜੂਦਾ ਵਿਵਾਦ ਖੜ੍ਹਾ ਹੋਇਆ ਸੀ, ਇਹ ਵਿਵਾਦ ਇੱਥੋਂ ਖੜ੍ਹਾ ਹੋਇਆ ਸੀ ਵੀ ਟਕਸਾਲ ਮੁਖੀ ਨੇ ਇਹ ਸਟੇਟਮੈਂਟ ਦਿੱਤੀ ਕਿ ਜਿਹੜਾ ਅਕਾਲ ਤਖਤ ਦਾ ਜਥੇਦਾਰ ਆ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹ ਸਰਵ ਪ੍ਰਮਾਣਿਤ ਜਥੇਦਾਰ ਨਹੀਂ ਆ।
ਜੀ ਹਾਂਜੀ,
ਠੀਕ ਹੈ ਜੀ। ਪਰ ਹੁਣ ਜੇ ਇਸ ਵਿਸ਼ੇ ਦੇ ਡੂੰਘਾਈ ਤੇ ਜਾਈਏ ਆਪਾਂ ਪਹਿਲਾਂ ਤਾਂ ਸਵਾਲ ਉਠਾਉਣ ਵਾਲੇ ਮੁਖੀ ਦੀ ਗੱਲ ਕਰ ਲੈਂਦੇ ਹਾਂ।
ਜੀ, ਹਾਂਜੀ।
ਜਦੋਂ ਗਿਆਨੀ ਹਰਨਾਮ ਸਿੰਘ ਖਾਲਸਾ ਨੂੰ ਟਕਸਾਲ ਮੁਖੀ ਥਾਪਿਆ ਗਿਆ ਤੁਹਾਡੇ ਮੈਂ ਜਾਣਕਾਰੀ ਹਿੱਤ ਦੱਸਣਾ ਚਾਹੁੰਦਾ ਵੀ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੱਗ ਨਹੀਂ ਦਿੱਤੀ ਸੀ ਉਹਨਾਂ ਨੂੰ।
ਜੀ,
ਪੰਜਾਂ ਤਖਤਾਂ ਦੇ ਜਥੇਦਾਰਾਂ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗਿਆਨੀ ਰਾਮ ਸਿੰਘ ਨੂੰ ਪੱਗ ਦਿੱਤੀ ਗਈ ਸੀ।
ਠੀਕ ਹੈ ਜੀ।
ਤੇ ਜਿਨ੍ਹਾਂ ਨੇ ਟਕਸਾਲ ਦਾ ਪ੍ਰਬੰਧ ਸੰਗਰਾਵਾਂ ਤੋਂ ਚਲਾ ਰਹੇ ਨੇ।
ਅੱਛਾ।
ਹੁਣ ਵੀ ਚੱਲ ਰਹੀ ਹੈ ਉਹ ਟਕਸਾਲ। ਤੇ ਇੱਕ ਜਿਹੜੇ ਗਰਮ ਦਲੀਏ ਕਹਿ ਲਓ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿੰਘ ਮਾਨ, ਇਹਨਾਂ ਸਾਰਿਆਂ ਨੇ ਦਸਤਾਰ ਗਿਆਨੀ ਹਰਨਾਮ ਸਿੰਘ ਧੂਮਾ ਨੂੰ ਦਿੱਤੀ ਸੀ।
ਅੱਛਾ ਜੀ।
ਹੁਣ ਦੇਖੋ, ਜਦੋਂ ਟਕਸਾਲ ਦਾ ਮੁਖੀ ਥਾਪਿਆ ਜਾਣਾ ਸੀ ਤੇ ਹੁਣ ਸਰਵ ਪ੍ਰਮਾਣਿਤ ਤਾਂ ਫਿਰ ਉਦੋਂ ਵੀ ਨਹੀਂ ਸੀ, ਉਦੋਂ ਟਕਸਾਲ ਤਿੰਨ ਧੜਿਆਂ 'ਚ ਵੰਡੀ ਗਈ। ਇੱਕ ਧੜਾ ਹੋਰ ਸੀ ਜਿਹੜਾ ਸੰਤ ਗਿਆਨੀ ਜਰਨੈਲ ਸਿੰਘ 20ਵੀਂ ਸਦੀ ਦੇ ਮਹਾਨ ਸ਼ਹੀਦ, ਸੰਤਾਂ ਨੂੰ ਸ਼ਹੀਦ ਨਹੀਂ ਮੰਨਦਾ ਸੀ, ਉਹ ਕਹਿੰਦੇ ਸੀ ਵੀ ਸੰਤ ਸ਼ਹੀਦ ਨਹੀਂ ਗੇ, ਹਜੇ ਵੀ ਹੈਗੇ ਨੇ।
ਠੀਕ ਹੈ,
ਸੋ ਉਸ ਸਮੇਂ ਟਕਸਾਲ ਤਿੰਨਾਂ ਭਾਗਾਂ 'ਚ ਵੰਡੀ ਗਈ ਫਿਰ ਇਹ ਟਕਸਾਲ ਮੁਖੀ ਵੀ ਸਰਵ ਪ੍ਰਮਾਣਿਤ ਨਹੀਂ ਸੀ।
ਜੀ।
ਫਿਰ ਚਲੋ ਸਮਾਂ ਆਇਆ, ਯਾਨੀ ਕਿ ਇਹਨਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸ਼੍ਰੋਮਣੀ ਅਕਾਲੀ ਦਲ ਨਾਲ ਸੈਟਿੰਗ ਹੋ ਗਈ, ਸਿਸਟਮ ਚੱਲ ਪਿਆ। ਪਰ ਜਦੋਂ ਉਦੋਂ ਮੌਜੂਦਾ ਜਥੇਦਾਰ ਸੀ, ਜਿਹੜੇ ਪੰਜੇ ਜਾਂ ਤਿੰਨੇ ਕਹਿ ਲਓ, ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਦੋਂ ਜਥੇਦਾਰ ਸੀ ਉਹ ਕਿਹੜਾ ਇਹਨਾਂ ਨੂੰ ਪੁੱਛ ਕੇ ਲਾਏ ਗਏ ਸੀ ਉਦੋਂ?
ਜੀ, ਹਾਂ।
ਦੇਖੋ, ਜਿਹੜੀ ਅਸਲ ਗੱਲ ਆ ਉਹਦੇ ਤੇ ਆਉਣਾ ਚਾਹੀਦਾ। ਜਿਹੜੇ ਹੁਣ ਸਤਿਕਾਰਯੋਗ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਦੋਨੇ ਜਥੇਦਾਰ ਸੇਵਾ ਮੁਕਤ ਕੀਤੇ ਗਏ ਆ ਇਸੇ ਵਿਧੀ ਵਿਧਾਨ ਦੇ ਨਾਲ ਹੀ ਉਹ ਲਾਏ ਸੀ ਜਿਹੜੇ ਵਿਧੀ ਵਿਧਾਨ ਨਾਲ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਾਇਆ ਗਿਆ।
ਜੀ,
ਜੇ ਇਹ ਵਿਧੀ ਵਿਧਾਨ ਗਲਤ ਆ ਤੇ ਫਿਰ ਉਹ ਵੀ ਗਲਤ ਸੀ, ਜੇ ਉਹ ਸਹੀ ਸੀ ਤੇ ਫਿਰ ਇਹ ਵੀ ਦੇਖੋ, ਦਰਅਸਲ ਸਿਸਟਮ ਇਹ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਉਣ ਦਾ ਜਿਹੜਾ ਵਿਧੀ ਵਿਧਾਨ ਉਹ ਠੀਕ ਹੋਣਾ ਚਾਹੀਦਾ।
ਸਹੀ ਹੈ। ਜੀ,
ਕੋਈ ਵਿਅਕਤੀ ਵਿਸ਼ੇਸ਼ ਗਲਤ ਜਾਂ ਸਹੀ ਨਹੀਂਗਾ। ਸਰਵ ਪ੍ਰਮਾਣਿਤ ਉਦੋਂ ਹੋਊਗਾ ਜਦੋਂ ਉਹਦੇ ਵਿਧੀ ਵਿਧਾਨ ਤੇ ਵਿਦਵਾਨ ਬੈਠਣਗੇ। ਇਹ ਉਹ ਕਿਵੇਂ ਹੋਊਗਾ? ਜਿਵੇਂ ਦੇਖੋ, ਹੁਣ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਆ,
ਹਾਂਜੀ,
ਉਹ ਆਪਦੇ ਨਿਯਮ ਦੇ ਵਿੱਚ ਮਤਾ ਪਾਉਂਦੇ ਨੇ ਤੇ ਉਹ ਅਕਾਲ ਤਖਤ ਦਾ ਜਥੇਦਾਰ ਥਾਪ ਦਿੰਦੇ ਨੇ ਨਿਯਮਾਂ ਮੁਤਾਬਕ ਇਦਾਂ ਹੀ ਆ, ਹਨਾ।
ਜੀ।
ਹੁਣ ਸ਼੍ਰੋਮਣੀ ਕਮੇਟੀ ਦੀ ਜਿਹੜੀ ਇਲੈਕਸ਼ਨ ਅੱਜ ਤੋਂ 14 ਸਾਲ ਪਹਿਲਾਂ 2011 ਚ ਹੋਈ ਸੀ, ਉਦੋਂ ਪਹਿਲਾਂ 7 ਸਾਲ ਪਹਿਲਾਂ 2004 ਚ ਹੋਈ ਸੀ। ਜਿਹੜਾ ਮੁੱਦਾ ਉਠਾਉਣ ਦੀ ਲੋੜ ਆ, ਹਨਾ, ਕਹਿੰਦੇ ਵੀ ਕਾਮੇ ਤੋਂ ਕਿਆਰਾ ਪਾਣੀ ਨਾਲ ਭਰ ਗਿਆ, ਕਾਮੇ ਦੇ ਗਲ ਨਹੀਂ ਪੈਣਾ, ਵੱਟ ਟੁੱਟੀ ਹੈ ਤਾਂ ਭਰਿਆ, ਵੱਟ ਤਾਂ ਟੁੱਟੀ ਹੈ ਚੂਹੇ ਨੇ ਖੱਡ ਪਾਈ ਹੈ, ਚੂਹਾ ਮਾਰੋ ਜਾਂ ਚੂਹਾ ਫੜੋ, ਕਹਾਣੀ ਕਿੱਥੇ ਆ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਮੌਜੂਦਾ ਪ੍ਰਬੰਧ ਆ, ਉਹਦਾ ਜਿਹੜਾ ਵਿਧੀ ਵਿਧਾਨ ਆ ਤਖਤ ਸਾਹਿਬ ਦਾ ਜਥੇਦਾਰ ਲਾਉਣ ਦਾ, ਉਹਦੇ ਮੁਤਾਬਕ ਹੀ ਲਾ ਰਹੇ ਆ।
ਹਾਂਜੀ,
ਪਹਿਲੇ ਵੀ ਉਹਨਾਂ ਨੇ ਉਵੇਂ ਹੀ ਲਾਏ ਤੇ ਸੇਵਾ ਮੁਕਤ ਕੀਤੇ, ਹੁਣ ਵੀ ਉਹਨਾਂ ਨੇ ਉਵੇਂ ਹੀ ਲਾਏ ਸੇਵਾ ਮੁਕਤ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਉਵੇਂ ਹੀ ਸੇਵਾ ਮੁਕਤ ਹੋਣਾ। ਉਹ 6 ਮਹੀਨਿਆਂ ਨੂੰ ਹੋ ਜਾਣ, ਉਹ 6 ਸਾਲਾਂ ਨੂੰ ਹੋ ਜਾਣ। ਜਿੱਦਾਂ ਇਹਨਾਂ ਨੂੰ ਲਾਹਿਆ ਗਿਆ, ਉਦੋਂ ਵੀ ਜਿੱਦਾਂ ਨਵਾਂ ਲੱਗਣਾ, ਉਦੋਂ ਆਹੀ ਕੁਝ ਫੇਰ ਹੋਣਾ। ਪਿਛਲੇ ਸਮੇਂ ਤਰ੍ਹਾਂ ਨਹੀਂ ਹੁੰਦਾ ਰਿਹਾ। ਭਾਈ ਰਣਜੀਤ ਸਿੰਘ ਵੇਲੇ ਵੀ ਇਹੀ ਹੋਇਆ। ਅਸਲ ਜਿਹੜੀ ਟਕਸਾਲ ਮੁਖੀ ਨੂੰ ਜਿਹੜੀ ਮੰਗ ਕਰਨੀ ਚਾਹੀਦੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ।
ਜੀ,
ਭਾਰਤ ਸਰਕਾਰ ਦੇ ਦਖਲ ਤੋਂ ਬਿਨਾਂ ਉਹ ਚੋਣਾਂ ਨਹੀਂ ਹੋਣੀਆਂ।
ਹਾਂਜੀ,
ਠੀਕ ਹੈ। ਉਹਨਾਂ ਨੇ ਪਿਛਲੀ ਇੱਕ ਇੰਟਰਵਿਊ 'ਚ ਮੰਨਿਆ ਵੀ ਮੈਂ ਬੀਜੇਪੀ ਦੀ ਕੁਝ ਸ਼ਰਤਾਂ ਦੇ ਆਧਾਰ ਤੇ ਸਪੋਰਟ ਕੀਤੀ ਆ ਬੰਬੇ ਦੇ ਵਿੱਚ ਹਨਾ, ਉਹਨਾਂ ਨੇ ਸਪੋਰਟ ਕੀਤੀ ਆ ਹਾਂ, ਟਕਸਾਲ ਮੁਖੀ ਨੇ ਉਹਨਾਂ ਨੇ ਸਪੋਰਟ ਕੀਤੀ, ਕਹਿੰਦੇ ਕੁਝ ਉੱਥੋਂ ਦੇ ਲੋਕਲ ਸਮੱਸਿਆਵਾਂ ਸੀ ਵੀ ਮੈਂ ਉਹ ਹੱਲ ਕੀਤੀਆਂ ਜਿਹੜੇ ਟਕਸਾਲ ਦੇ ਮੁਖੀ ਹੁੰਦੇ ਨੇ ਨਾ, ਅਕਾਲ ਤਖਤ ਦੇ ਜਥੇਦਾਰ ਹੁੰਦੇ ਨੇ, ਟਕਸਾਲ ਦੇ ਮੁਖੀ ਹੁੰਦੇ ਨੇ, ਇਹ ਲੋਕਲ ਸਮੱਸਿਆਵਾਂ ਦੀ ਗੱਲ ਨਹੀਂ ਕਰਦੇ, ਕੌਮੀ ਸਮੱਸਿਆਵਾਂ ਦੀ ਗੱਲ ਕਰਦੇ ਠੀਕ ਹੈ।
ਜੀ, ਹਰਨਾਮ ਸਿੰਘ ਧੂਮਾ ਨੇ। ਜੀ। ਹਾਂਜੀ, ਐਕਚੁਅਲੀ।
ਇਹਨਾਂ ਦੀ ਸੋਚ ਬੜੀ ਵੱਡੀ ਤੇ ਉੱਚੀ ਤੇ ਸੁੱਚੀ ਹੁੰਦੀ ਹੈ। 20ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਸੋਚ ਬਹੁਤ ਉੱਚੀ ਸੀ, ਕੌਮੀ ਸੋਚ ਸੀ, ਸਥਾਨਕ ਮੁੱਦਿਆਂ ਦੀ ਸੋਚ ਨਹੀਂ ਸੀ ਉਹਨਾਂ ਦੀ। ਠੀਕ ਹੈ। ਜਿਹੜੀ ਟਕਸਾਲ ਦੇ ਮੁਖੀ ਬਾਬਾ ਦੀਪ ਸਿੰਘ ਰਹੇ ਹੋਣ, ਜਿਹੜੀ ਟਕਸਾਲ ਦੇ ਮੁਖੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਰਹੇ ਹੋਣ, ਤੇ ਉਹ ਟਕਸਾਲ ਲੋਕਲ ਮੁੱਦਿਆਂ ਤੇ ਕਿਸੇ ਪਾਰਟੀ ਦੀ ਸਪੋਰਟ ਕਰੇ, ਇਹ ਕੋਈ ਚੰਗੀ ਗੱਲ ਨਹੀਂ। ਗੱਲ ਇੱਥੇ ਹੋਣੀ ਚਾਹੀਦੀ ਸੀ ਵੀ ਪਹਿਲਾਂ ਸਾਡੀਆਂ ਸਿੱਖਾਂ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੀਆਂ ਕੁਰਬਾਨੀਆਂ ਕਰਕੇ ਹੋਂਦ ਚ ਆਈ ਆ, ਇਹਦੀ ਚੋਣ ਕਰਵਾਓ ਜੀ।
ਹਾਂਜੀ,
ਜਿਹੜੇ ਵਰਤਮਾਨ ਸਿੱਖ ਨੇ ਉਹ ਆਪੇ ਵੋਟਾਂ ਪਾਉਣਗੇ, ਫੈਸਲਾ ਹੋ ਜਾਊਗਾ। ਤੇ ਜਦੋਂ ਇਹਨਾਂ ਦੀ ਸੋਚ ਵਾਲੀ, ਇਹਨਾਂ ਨਾਲ ਸੰਬੰਧਿਤ ਧਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਬਜ਼ ਹੋ ਗਈ, ਤੇ ਉਦੋਂ ਇਹ ਫਿਰ ਵਿਧੀ ਵਿਧਾਨ ਵਧੀਆ ਬਣਾ ਦੇਣ ਜਿਹੜਾ ਸਰਵ ਪ੍ਰਵਾਨਿਤ ਅਕਾਲ ਤਖਤ ਦਾ ਜਥੇਦਾਰ ਥਾਪਿਆ ਜਾ ਸਕੇ। ਪਰ ਵੈਸੇ ਮਾਫ ਕਰਨਾ ਹਨਾ, ਜਿਉਂਦੇ ਰਹੋ ਤੁਸੀਂ, ਮੇਰਾ ਮਹਿਮ ਨਾ, ਜੇ ਆਉਣ ਵਾਲੇ ਸਮੇਂ 'ਚ ਮੰਨ ਲਓ ਇਹਨਾਂ ਦੀ ਸੋਚ ਵਾਲੀ ਧਿਰ ਵੀ ਕਾਬਜ਼ ਹੋ ਗਈ, ਨਹੀਂ ਕਰਨਾ ਇਹਨਾਂ ਨੇ ਵੀ ਇਹੀ ਕੁਛ ਆ, ਇਹਨਾਂ ਨੇ ਵੀ ਆਪਦੀ ਮਰਜ਼ੀ ਦਾ ਜਥੇਦਾਰ ਥਾਪਿਆ ਕਰਨਾ,
ਕਿਉਂਕਿ ਫਿੱਟ ਬੈਠਦਾ ਨਾ ਸੌਖਾ ਇਹੀ ਕੰਮ ਆ ਇਹਨਾਂ ਦੀ।
ਸੋ ਜਦੋਂ ਜਿਹੜਾ ਹੁਣ ਅਕਾਲ ਤਖਤ ਦੀ ਜਿਹੜੀ ਗੱਲ ਹੋਈ ਹੈ, ਇਦਾਂ ਨਹੀਂ ਹੋਣੀ ਚਾਹੀਦੀ ਸੀ। ਇਹ ਮੁੱਦਾ, ਇਹ ਵਿਸ਼ਾ ਹੀ ਨਹੀਂ ਸੀ, ਹਨਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਿਯਮਾਂ ਮੁਤਾਬਕ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਲਾਇਆ, ਨਿਯਮਾਂ ਮੁਤਾਬਕ ਹੀ ਦੂਜਿਆਂ ਨੂੰ ਲਾਇਆ।
ਹਾਂਜੀ, ਹਾਂਜੀ,
ਇਵੇਂ ਹੀ ਉਹ ਲੱਗੇ ਸੀ, ਜਿਵੇਂ ਇਹ ਲਏ ਨੇ ਉਵੇਂ ਇਹਨਾਂ ਨੇ ਲਹਿਣਾ, ਹਨਾ।
ਹਾਂ, ਸਹੀ ਹੈ।
ਅਸਲ ਜਿਹੜਾ ਮੁੱਦਾ ਕੌਮ ਨੂੰ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਨੀ ਚਾਹੁੰਦਾ ਵੀ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਧੀ ਵਿਧਾਨ ਬਣ ਗਿਆ, ਵੀ ਭਾਈ ਇਹਦੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੋਟਾਂ ਰਾਹੀਂ ਚੁਣ ਕੇ ਆਉਣੇ ਆ, ਤੇ ਭਾਰਤ ਸਰਕਾਰ ਉਹ ਵੋਟਾਂ ਕਰਵਾਉਂਦੀ ਕਿਉਂ ਨਹੀਂ?
ਹਾਂਜੀ,
ਇਲੈਕਸ਼ਨ ਕਰਵਾਉਣਾ ਚਾਹੀਦਾ।
ਕੋਈ ਹੋਇਆ ਵੀ ਇਹ ਮੰਨ ਲਓ ਜਿੰਨੇ ਐਮਪੀ ਬਣੇ ਨੇ, 5 ਸਾਲ ਜੇ ਐਮਪੀ ਦਾ ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ 11 ਸਾਲ ਨਾ ਹੋਵੇ ਕੋਈ ਬਰਦਾਸ਼ਤ ਕਰੂਗਾ? ਵਿਧਾਨ ਸਭਾ ਦੇ ਇਲੈਕਸ਼ਨ 11 ਸਾਲ ਨਾ ਹੋਵੇ ਕੋਈ ਬਰਦਾਸ਼ਤ ਕਰੂਗਾ?
ਸਹੀ ਗੱਲ।
ਤੇ ਅਸੀਂ ਸਿੱਖ ਸ਼ਾਂਤੀਪੂਰਵਕ ਬੈਠੇ ਆ ਵੀ 11 ਸਾਲ ਤੋਂ ਸਾਡੀ ਚੋਣ ਹੀ ਨਹੀਂ ਹੋ ਰਹੀ।
ਹਾਂ, ਚਾਹੀਦਾ ਤਾਂ ਸਾਰਿਆਂ ਨੂੰ ਰਲ ਮਿਲ ਕੇ ਇਸ ਚੀਜ਼ ਤੇ ਜ਼ੋਰ ਦੇਣਾ ਵੀ ਯਾਰ ਇਹਦੀ ਇਲੈਕਸ਼ਨ ਤੇ ਕਰਾਓ।
ਅਸੀਂ ਹਾਂ, ਨਾਲੇ ਜਿਹੜੀ ਕਹਿੰਦੇ ਨਾ ਮਨੁੱਖ ਦੀ ਜਿਹੜੀ ਸੋਚ ਆ ਕਿਸੇ ਦੀ ਗੁਲਾਮ ਨਹੀਂ, ਸਮੇਂ-ਸਮੇਂ ਤੇ ਸੋਚ ਬਦਲਦੀ ਰਹਿੰਦੀ ਆ।
ਹਾਂਜੀ
ਜਿਵੇਂ ਆਪਾਂ ਹੀ ਦੋਨੇ ਮੰਨ ਲਓ ਗੱਲ ਕਰ ਲਈਏ, ਅੱਜ ਤੋਂ 10 ਸਾਲ ਪਹਿਲਾਂ ਤੁਹਾਡੀ ਸੋਚ ਹੋਰ ਸੀ ਤੇ 10 ਸਾਲਾਂ ਨੂੰ ਤੁਹਾਡੀ ਸੋਚ ਹੋਰ ਹੋਊਗੀ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਇਦਾਂ ਹੀ ਮੇਰੀ ਸੀ।
ਹਾਂ
ਜਿਵੇਂ ਜਨਰੇਸ਼ਨ ਗੈਪ ਦੀ ਗੱਲ ਕਰਦੇ ਆ, ਸਾਡੇ ਪਿਤਾ ਜੀ ਹੋਰਾਂ ਨਾਲ ਸਾਡੀ ਸੋਚ ਨਹੀਂ ਰਲਦੀ, ਸਾਡੇ ਬੱਚਿਆਂ ਦੀ ਸਾਡੇ ਨਾਲ ਨਹੀਂ ਰਲਦੀ।
ਆ ਹਾਂ।
ਅੱਜ ਨਵੀਂ ਪਨੀਰੀ, ਨਵੀਆਂ ਵੋਟਾਂ ਆ ਗਈਆਂ, ਨਵੇਂ ਲੋਕਾਂ ਦੀ ਸੋਚ ਆ ਗਈ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਪ੍ਰਬੰਧ ਚੁਣਨ ਦਾ।
ਹੂੰ ਬਿਲਕੁਲ ਬਿਲਕੁਲ,
ਉਹਨਾਂ ਤੇ 11 ਸਾਲ ਪੁਰਾਣਾ ਪ੍ਰਬੰਧ ਕਿਉਂ ਥੋਪਿਆ ਜਾ ਰਿਹਾ?
ਥੋਪਿਆ ਜਾਵੇ, ਸਹੀ ਗੱਲ।
ਅਸਲ ਮੁੱਦਾ ਇਹ ਆ, ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਥਾਂ ਤੇ ਕੋਈ ਵੀ ਹੋਰ ਹੁੰਦੇ, ਇਸੇ ਵਿਧੀ ਵਿਧਾਨ ਨਾਲ ਚੁਣੇ ਜਾਣੇ ਸੀ।
ਹੂੰ ਹਾਂਜੀ, ਠੀਕ ਹੈ।
ਜੇ ਤਾਂ ਗਿਆਨੀ ਹਰਨਾਮ ਸਿੰਘ ਖਾਲਸਾ ਨੂੰ ਪੁੱਛ ਕੇ ਥਾਪੇ ਜਾਂਦੇ, ਫਿਰ ਉਹ ਸਰਬ ਪ੍ਰਮਾਣਿਤ ਹੋਣੇ ਸੀ, ਹਨਾ।
ਹੂੰ ਆ ਫੇਰ ਪ੍ਰਮਾਣਿਤ ਹੋ ਜਾਣੇ ਸੀ।
ਸਰਬ ਪ੍ਰਮਾਣਿਤ ਤਾਂ ਟਕਸਾਲ ਦੇ ਮੁਖੀ ਇਹ ਖੁਦ ਨਹੀਂ ਹੋਏ, ਹਨਾ।
ਹਾਂ। ਹੂੰ ਹੂੰ
ਉਦੋਂ ਪੰਜਾਂ ਤਖਤਾਂ ਦੇ ਜਥੇਦਾਰਾਂ ਨੇ ਪੱਗ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੱਗ ਗਿਆਨੀ ਰਾਮ ਸਿੰਘ ਨੂੰ ਦਿੱਤੀ ਸੀ।
ਹੂੰ ਹਾਂਜੀ। ਹੂੰ ਹੂੰ
ਫਿਰ ਇਹ ਤਾਂ ਮੁੱਦਾ ਹੀ ਨਹੀਂ। ਦੂਸਰੀ ਗੱਲ, ਕਿਸੇ ਵੀ ਅਹੁਦੇ ਤੇ ਬੰਦਾ ਜੇ ਬੈਠ ਜਾਂਦਾ ਨਾ, ਮੈਂ ਜੀ ਇੱਕ ਵਾਰੀ ਬਿਠਾਤਾ, ਉਹਨੇ ਯੋਗਤਾ ਦੇ ਆਧਾਰ ਤੇ ਸਾਬਤ ਕਰ ਦੇਣਾ ਵੀ ਉਹ ਅਹੁਦੇ ਦੇ ਕਾਬਲ ਆ ਕਿ ਨਹੀਂ ਕਾਬਲ।
ਹਾਂਜੀ। ਹੂੰ ਹਾਂ, ਸਹੀ ਗੱਲ। ਮੈਂ ਤੇ ਉਹੀ ਸੋਚ ਰਿਹਾ ਸੀਗਾ ਕੱਲ ਵੀ, ਸਾਰਾ ਦਿਨ ਆਪਾਂ ਲਾਈਵ ਚੱਲਦਾ ਸੀਗਾ, ਦੇਖ ਰਹੇ ਸੀ। ਮੈਂ ਕਿਹਾ ਕਿੱਥੇ ਤੇ ਯਾਰ ਧਿਆਨ ਸਭ ਦਾ ਇਹ ਚਾਹੀਦਾ ਸੀਗਾ, ਚੁੱਪ ਕਰਕੇ ਬੈਠੇ ਉੱਥੇ ਯਾਰ ਤੁਸੀਂ ਉਸ ਮਾਹੌਲ 'ਚ ਉਸ ਟਾਈਮ 'ਚ ਪਹੁੰਚਣਾ ਚਾਹੀਦਾ ਸੀ। ਤੁਹਾਡਾ ਦਿਮਾਗ, ਤੁਹਾਡੀ ਸਾਰੀ ਸੋਚ ਮਹਿਸੂਸ ਕਰਨਾ ਚਾਹੀਦਾ ਸੀਗਾ ਕਿ ਮਹਿਸੂਸ ਹੋਵੇ ਵੀ ਯਾਰ ਕੀ ਹੋਇਆ ਹੋਊਗਾ ਉਸ ਦਿਨ ਇੱਥੇ, ਨਾ। ਇਨਸਟੈਡ ਉਹਦੇ ਹੋਇਆ ਕੀ ਕਿ ਸਾਰਾ ਧਿਆਨ ਇਸ ਗੱਲ ਤੇ ਲੱਗਾ ਰਿਹਾ ਕਿ ਕਿਤੇ ਹੁਣ ਨਾ ਟਕਰਾਅ ਹੋ ਜਾਏ, ਹੁਣ ਨਾ ਲੜ ਪੈਣ, ਹੁਣ ਨਾ ਇੰਝ ਹੋ ਜਾਏ। ਤੇ ਸ਼ਾਮ ਨੂੰ ਵੀ ਸਾਰਿਆਂ ਨੇ ਇਹੀ ਸ਼ੁਕਰ ਹੀ ਕੀਤਾ ਕਿ ਚਲੋ ਯਾਰ ਲੜਾਈ ਨਹੀਂ ਹੋਈ ਉੱਥੇ, ਇਹ ਬਚਾਅ ਹੋ ਗਿਆ। ਗੱਲਾਂ ਹੋਣੀਆਂ ਕੀ ਚਾਹੀਦੀਆਂ ਸੀ ਤਾਂ ਹੋਇਆ ਕੀ ਹੈ? ਸਿਰਫ ਇੱਕ ਉਸ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਕਿ ਅਸੀਂ ਇਹ ਉੱਥੇ ਟਕਰਾਅ ਹੋਊਗਾ ਜੇ ਆਪਣਾ ਕੌਮ ਦੇ ਨਾਮ ਜਥੇਦਾਰ ਸੰਦੇਸ਼ ਦੇਣਗੇ। ਹਾਂਜੀ ਬਾਈ, ਜਿਸ ਤਰ੍ਹਾਂ ਇਹ ਹਰਨਾਮ ਸਿੰਘ ਧੁੰਮਾ ਕਹਿੰਦੇ ਵੀ ਸਰਵ ਪ੍ਰਵਾਨਿਤ ਚਾਹੀਦਾ, ਪ੍ਰਵਾਨਿਤ ਹੋਣਾ ਚਾਹੀਦਾ ਜਿਹੜਾ ਜਥੇਦਾਰ ਹੈ ਜਿਹੜਾ ਚੁਣਿਆ ਜਾਵੇ, ਇਹਦੇ ਤੋਂ ਇਹਨਾਂ ਦਾ ਮਤਲਬ ਕੀ ਹੈ? ਸਰਵ ਪ੍ਰਵਾਨਿਤ ਕਿਵੇਂ ਹੋ ਸਕਦਾ, ਕਿਵੇਂ ਚੁਣਿਆ ਜਾਵੇ ਤੇ ਉਹ ਸਰਵ ਪ੍ਰਵਾਨਿਤ ਹੋਊਗਾ? ਤੁਸੀਂ ਕੀ ਸਮਝਦੇ ਹੋ ਇੱਥੋਂ?
ਬਾਈ ਜੀ ਗੱਲ ਇਹ ਆ, ਦੇਖੋ ਪਿਛਲੇ ਸਮੇਂ 'ਚ ਜਿਹੜਾ ਆਪਣਾ ਸਰਬੱਤ ਖਾਲਸਾ ਹੋਇਆ ਸੀ, ਸਰਬੱਤ ਖਾਲਸਾ ਵੱਲੋਂ ਵੀ ਤਖਤਾਂ ਦੇ ਜਥੇਦਾਰ ਥਾਪੇ ਗਏ ਸੀ, ਹਨਾ, ਜਿਹਦੇ 'ਚ ਜਗਤਾਰ ਸਿੰਘ ਹਵਾਰਾ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਗਿਆ।
ਹਾਂਜੀ ਜੀ, ਹਾਂ। ਹਾਂਜੀ।
ਭਾਈ ਧਿਆਨ ਸਿੰਘ ਮੰਡ ਨੂੰ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਥਾਪਿਆ ਗਿਆ।
ਹਾਂਜੀ।
ਬਲਜੀਤ ਸਿੰਘ ਦਾਦੂਵਾਲ ਨੂੰ, ਹਨਾ। ਤੇ ਐਡੇ ਵੱਡਾ ਇਕੱਠ ਹੈ ਨਾ, ਬੇਮਿਸਾਲ ਇਕੱਠ ਹੋਇਆ ਸੀ।
ਬਹੁਤ ਤਗੜਾ ਇਕੱਠ ਹੋਇਆ ਸੀ ਵਾਕਿਆ, ਮੈਨੂੰ ਯਾਦ ਆ।
ਉਹਨਾਂ 'ਚ ਥਾਪੇ ਜਥੇਦਾਰਾਂ ਕਿਹੜਾ ਫਿਰ ਪ੍ਰਵਾਨਿਤ ਹੋ ਗਏ ਜੀ, ਹਨਾ।
ਹੂੰ।
ਨਿਯਮਾਂ ਮੁਤਾਬਕ ਵੇਖੋ ਕਿੰਨੀ ਸਮੱਸਿਆ ਆਈ। ਭਾਈ ਧਿਆਨ ਸਿੰਘ ਮੰਡ ਉੱਥੇ ਸੰਦੇਸ਼ ਦੇਣ ਗਏ, ਸ਼੍ਰੋਮਣੀ ਕਮੇਟੀ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਹਨਾ, ਸਟੇਟ ਗੌਰਮੈਂਟ ਨੇ ਪ੍ਰਬੰਧ ਕੀਤੇ, ਉਹ ਵਿਵਾਦਮਈ ਗੱਲਾਂ ਹੋਈਆਂ।
ਹਾਂ। ਹੂੰ। ਹੂੰ। ਹਾਂ।
ਉਹ ਵੀ ਕੋਈ ਤਰੀਕਾ ਨਹੀਂ ਸੀਗਾ, ਹਨਾ।
ਹੂੰ।
ਵੇਖੋ ਜਿਹੜਾ ਨਿਯਮ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਨੂੰਨ ਅਨੁਸਾਰ ਚੱਲ ਰਹੀ ਹੈ ਨਾ।
ਹੂੰ।
ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ, 170 ਸ਼੍ਰੋਮਣੀ ਕਮੇਟੀ ਦੇ ਮੈਂਬਰ ਆ, ਐਗਜ਼ੈਕਟਿਵ ਮੈਂਬਰ ਆ, ਐਗਜ਼ੈਕਟਿਵ ਦੇ ਵਿੱਚੋਂ ਪਾਸ ਹੋ ਕੇ ਤਖਤ ਸਾਹਿਬ ਦੇ ਜਥੇਦਾਰ ਲਾਏ ਜਾਂਦੇ ਨੇ, ਹਨਾ।
ਜੀ। ਹੂੰ। ਹੂੰ।
ਜਿਹੜਾ ਅਸਲ ਜੜ ਆ ਉਹ ਸ਼੍ਰੋਮਣੀ ਕਮੇਟੀ ਦਾ ਨਿਯਮ ਚੇਂਜ ਹੋਊਗਾ ਤਾਂ ਫਿਰ ਜਾ ਕੇ ਗੱਲ ਹੋਊਗੀ, ਹਨਾ।
ਹੂੰ। ਹੂੰ।
ਜਿਹੜੇ ਉਹ ਹੁਣ ਮੈਨੂੰ ਦੱਸੋ ਵੀ ਜਿਹੜੇ ਸਰਬੱਤ ਖਾਲਸਾ ਵੱਲੋਂ ਜਥੇਦਾਰ ਥਾਪੇ ਗਏ ਸੀ ਤੇ ਐਸ ਜੂਨ 84 ਵਾਲਾ ਜਿਹੜਾ ਘੱਲੂਘਾਰਾ ਦਿਵਸ ਮਨਾਇਆ, ਇੱਥੇ ਕੀ ਬਣਿਆ, ਕੀ ਸੀਨ ਹੋਇਆ ਜੀ?
ਹੂੰ। ਸਹੀ ਗੱਲ।
ਗੱਲ ਠੰਡੀ ਪੈ ਗਈ ਨਾ।
ਹੂੰ।
ਬਲਜੀਤ ਸਿੰਘ ਦਾਦੂਵਾਲ ਹਰਿਆਣਾ ਕਮੇਟੀ 'ਚ ਸ਼ਾਮਲ ਹੋ ਗਏ, ਹਨਾ।
ਹੂੰ। ਹੂੰ।
ਭਾਈ ਧਿਆਨ ਸਿੰਘ ਮੰਡ ਬੜੇ ਸਤਿਕਾਰਯੋਗ ਸ਼ਖਸੀਅਤ ਨੇ, ਸ਼ਹੀਦੀ ਪਰਿਵਾਰ ਆ, ਬੜੀਆਂ ਕੁਰਬਾਨੀਆਂ ਉਹਨਾਂ ਦੀਆਂ, ਕੋਈ ਗੱਲ ਘੱਟ ਨਹੀਂ ਗੀ, ਪਰ ਨਿਯਮਾਂ ਤੋਂ ਬਾਹਰ ਜਾ ਕੇ ਸਿਸਟਮ ਹੋ ਗਿਆ, ਹਨਾ।
ਹੂੰ। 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 ਹੂੰ।
ਹੁਣ ਸਰਬੱਤ ਖਾਲਸਾ ਸੀ ਜਿਹੜੀ ਸਾਡੀ ਸਿੱਖਾਂ ਦੀ ਪਰੰਪਰਾ ਪੁਰਾਣੀ, ਇੱਕ ਪਰੰਪਰਾਵਾਦੀ ਹੈ, ਇੱਕ ਨਿਯਮਾਂ ਮੁਤਾਬਕ, ਹਨਾ।
ਹੂੰ। ਹੂੰ। ਹਾਂ। ਹੂੰ।
ਜੇ ਪਰੰਪਰਾਵਾਦੀ ਵੀ ਬਣਾਉਣੀ ਹੈ ਗੱਲ, ਉਹ ਨਿਯਮਾਂ ਚੋਂ ਕੱਢ ਕੇ ਹੀ ਬਣਨੀ ਹੈ, ਤੇ ਨਿਯਮਾਂ 'ਚ ਸੋਧ ਹੋਊਗੀ ਤੇ ਫੇਰ ਉਹ ਪਰੰਪਰਾਵਾਦੀ ਗੱਲ ਪ੍ਰਮਾਣਿਤ ਹੋਊਗੀ।
ਬਿਲਕੁਲ। ਪ੍ਰਵਾਨਿਤ ਹੋ ਗਈ, ਸਹੀ ਗੱਲ।
ਹਾਂ, ਨਿਯਮ ਇਹ ਬਣੇ ਵੀ ਸਰਬੱਤ ਖਾਲਸਾ ਸੱਦ ਕੇ ਅਕਾਲ ਤਖਤ ਦਾ ਜਥੇਦਾਰ ਲੱਗਣਾ, ਪਰ ਉਹ ਨਿਯਮ ਬਣਾਉਣਾ ਪਊਗਾ।
ਹੂੰ। ਹੂੰ। ਓਕੇ। ਹੂੰ।
ਜਿੰਨਾ ਚਿਰ ਉਹ ਨਿਯਮ ਨਹੀਂ ਬਣਦਾ, ਹੁਣ ਸ਼੍ਰੋਮਣੀ ਕਮੇਟੀ ਦੇ ਵਿੱਚ ਨਿਯਮ ਅਕਾਲ ਤਖਤ ਦਾ ਜਥੇਦਾਰ ਥਾਪਣ ਦਾ ਜਿਹੜਾ ਮੌਜੂਦਾ ਚੱਲ ਰਿਹਾ, ਜਿਸ ਵਿਧੀ ਵਿਧਾਨ ਨਾਲ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਾਇਆ ਗਿਆ, ਇਸੇ ਵਿਧੀ ਵਿਧਾਨ ਨਾਲ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਲੱਗੇ ਸੀ।
ਹੂੰ। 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 ਹੂੰ।
ਜਿੰਨਾ ਚਿਰ ਉਹ ਨਿਯਮ ਨਹੀਂ ਚੇਂਜ ਹੁੰਦੇ, ਓਨਾ ਚਿਰ ਇਦਾਂ ਹੀ ਜਥੇਦਾਰ ਲੱਗਣਗੇ ਤੇ ਇਦਾਂ ਹੀ ਹਟਣਗੇ।
ਹੂੰ।
ਤੇ ਉਹ ਨਿਯਮ ਚੇਂਜ ਕਰਾਉਣ ਲਈ ਸ਼੍ਰੋਮਣੀ ਕਮੇਟੀ ਦਾ ਮੌਜੂਦਾ ਪ੍ਰਬੰਧ ਚੇਂਜ ਕਰਨਾ ਪੈਣਾ, ਉਹਦੇ ਲਈ ਚੋਣਾਂ ਚਾਹੀਦੀਆਂ ਨੇ।
ਹੂੰ। ਹੂੰ।
ਸਰਵ ਪ੍ਰਮਾਣਿਤ ਗੱਲ ਜਿਹੜੀ ਹੋਣੀ ਹੁੰਦੀ ਹੈ, ਹਨਾ, ਉਹ ਸ਼ਖਸੀਅਤ ਦੇ ਆਧਾਰ ਤੇ ਵੀ ਹੁੰਦੀ ਹੈ, ਹਨਾ।
ਹੂੰ। ਹੂੰ।
ਜਿਵੇਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀਗੇ, ਉਹਨਾਂ ਨੇ ਜਦੋਂ ਥਾਪੇ ਗਏ ਜਥੇਦਾਰ, ਟਕਸਾਲ ਦੇ ਮੁਖੀ ਥਾਪੇ ਗਏ ਸੰਤ ਜਰਨੈਲ ਸਿੰਘ ਜੀ, ਸੰਤਾਂ ਨੇ ਪਹਿਲੇ ਦਿਨ ਹੀ ਸਾਬਤ ਕਰਤਾ ਵੀ ਮੈਂ ਯੋਗ ਵਿਅਕਤੀ ਟਕਸਾਲ ਦਾ ਮੁਖੀ ਬਣਿਆ, ਜਦੋਂ ਉੱਥੇ ਸਪੀਚ ਦਿੱਤੀ ਉਹਨਾਂ ਨੇ, ਹਨਾ।
ਹੂੰ। ਹਾਂਜੀ। ਹੂੰ। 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 ਹਾਂ ਹਾਂ, ਸੁਣੀ ਉਹ ਸਾਹਿਬ, ਮੈਂ ਵੀ ਸੁਣੀ ਹੋਈ ਆ।
ਹਾਂ, ਤੇ ਪਹਿਲੇ ਦਿਨ ਤੋਂ ਲੈ ਕੇ ਅੰਤਮ ਸਵਾਸ ਤੱਕ ਉਹਨਾਂ ਨੇ ਸਾਬਤ ਕਰਤਾ ਵੀ ਮੈਂ ਬਤੌਰ ਟਕਸਾਲ ਮੁਖੀ ਜਿਹੜੀ ਮੈਨੂੰ ਅਕਾਲ ਪੁਰਖ ਨੇ ਸੇਵਾ ਬਖਸ਼ੀ ਸੀ, ਮੈਂ ਉਹਨੂੰ ਬਾਖੂਬੀ ਨਿਭਾਇਆ, ਹੈਨਾ।
ਹੂੰ। ਹੂੰ। ਹੂੰ ਆ ਹੂੰ ਹੂੰ
ਇਵੇਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਭਾਵੇਂ ਇਹ ਹੋਇਆ ਸਾਰਾ ਵਿਧੀ ਵਿਧਾਨ ਮੁਤਾਬਕ ਹੀ ਆ, ਸਾਰੀ ਪਲੇਬੈਕ ਪਹਿਲਾਂ ਭੂਮਿਕਾ ਸਾਰੀ ਸੈੱਟ ਹੋਈ ਆ, ਫਿਰ ਇਦਾਂ ਹੀ ਹੋਇਆ, ਤੈਅਸ਼ੁਦਾ ਹੀ ਹੋਇਆ ਸਾਰਾ ਕੁਝ, ਹਨਾ।
ਹਾਂਜੀ ਹਾਂਜੀ ਹੂੰ ਹਾਂਜੀ ਹੂੰ
ਪਰ ਇਹ ਇਦਾਂ ਨਹੀਂ ਹੋ ਸਕਦਾ। ਜਿਹੜਾ ਸਹੀ ਸਿਸਟਮ ਆ, ਜਿਹੜਾ ਅਸਲ ਮੁੱਦਾ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਊਗੀ।
ਹੂੰ ਹੂੰ ਹੂੰ
ਨਵੀਂ ਸੋਚ ਵਾਲੇ ਬੰਦੇ ਵੋਟਾਂ ਪਾ ਕੇ ਨਵਾਂ ਪ੍ਰਬੰਧ ਲੈ ਕੇ ਆਉਣਗੇ ਤੇ ਫਿਰ ਉਹ ਨਵਾਂ ਪ੍ਰਬੰਧ ਜੇ ਉਹਦੇ 'ਚ ਵਿਧੀ ਵਿਧਾਨ 'ਚ ਸੋਧ ਕਰਨਾ ਚਾਹੂ, ਸਿੱਖ ਵਿਦਵਾਨਾਂ ਨੂੰ ਇਕੱਠੇ ਕਰਕੇ ਉਹ 'ਚ ਸੋਧ ਹੋ ਸਕਦੀ ਹੈ।
ਹੂੰ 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 ਉਹ ਪਿੱਛੇ ਜਿਹੇ ਜਿਸ ਤਰ੍ਹਾਂ ਭਾਈ ਰਣਜੀਤ ਸਿੰਘ ਨੇ ਇੱਕ ਤਰ੍ਹਾਂ ਦਾ ਆਪਣਾ ਵੱਡਾ ਦਿਲ ਦਿਖਾ ਦਿਖਾ ਕੇ ਤੇ ਉਧਰੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਇੱਕ ਤਰ੍ਹਾਂ ਦਾ ਸਵਾਗਤ ਕਰਕੇ ਕਿ ਇਸ ਮਸਲੇ ਨੂੰ ਨਿਬੇੜਿਆ ਜਾਵੇ, ਉਹ ਉੱਥੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਤੇ ਉਹਨਾਂ ਨੇ ਫਿਰ ਇਹ ਵੀ ਗੱਲ ਕਹੀ ਕਿ ਭਾਈ ਹਰਨਾਮ ਸਿੰਘ ਵੀ ਜਿਹੜੀ ਛਬੀਲ ਇਹਨਾਂ ਨੇ ਲਾਈ ਸੀਗੀ ਉਹਦੇ ਬਾਰੇ ਆ ਕੇ ਮਾਫੀ ਮੰਗਣ, ਉਹਦੇ ਬਾਰੇ ਗੱਲ ਕਰਨ। ਤੁਸੀਂ ਇਹ ਸਾਰੇ ਮੁੱਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਹਾਨੂੰ ਕਿਸ ਤਰ੍ਹਾਂ ਲੱਗਦਾ ਵੀ ਉਹ ਸਾਰੀ ਜਿਹੜੀ ਘਟਨਾ ਹੋਈ ਹੈ ਇਹ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਵਾਲੀ, ਉਹ ਕਿਵੇਂ ਦੇਖਦੇ ਹੋ ਤੁਸੀਂ ਉਸ ਮਸਲੇ ਨੂੰ?
ਜਿਹੜੀ ਤਾਂ ਇਹ ਪਹਿਲੀ ਘਟਨਾ ਵਾਪਰੀ ਸੀ ਜੀ, ਬੜੀ ਮੰਦਭਾਗੀ ਸੀ, ਕੌਮ ਦਾ ਉਹਦੇ 'ਚ ਬਹੁਤ ਵੱਡਾ ਨੁਕਸਾਨ ਹੋਇਆ, ਹਨਾ।
ਹੂੰ ਹੂੰ ਹਾਂਜੀ
ਟਕਸਾਲ ਵਰਸਸ ਢੱਡਰੀਆਂ ਵਾਲਾ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਸਿਸਟਮ ਚੱਲਿਆ।
ਹੂੰ ਹੂੰ
ਉਹੀ ਸਮਾਂ ਪ੍ਰਚਾਰ ਕਰਨ ਦਾ ਸੀ।
ਹੂੰ
ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਬਹੁਤ ਵਧੀਆ ਪ੍ਰਚਾਰ ਕਰ ਰਹੇ ਸੀਗੇ, ਹਨਾ।
ਹੂੰ
ਡੀਪ ਸਟੇਟ ਵੀ ਇਹ 'ਚ ਰੋਲ ਨਿਭਾਉਂਦੀ ਆ, ਸੈਂਟਰ ਦੀਆਂ ਏਜੰਸੀਆਂ ਵੀ ਰੋਲ ਨਿਭਾਉਂਦੀਆਂ ਨੇ ਵੀ ਸਿੱਖੀ ਵੱਧ ਫੁੱਲ ਰਹੀ ਹੈ, ਇਹਨੂੰ ਰੋਕਿਆ ਕਿਵੇਂ ਜਾਵੇ, ਕਿਉਂਕਿ ਦੇਖੋ ਉਹ 'ਚ ਕੋਈ ਦੋ ਰਾਏ ਨਹੀਂ, ਉਹ ਦੀਵਾਨ ਲਾਉਂਦੇ ਸੀ, ਹਨਾ, ਦਾਣਾ ਮੰਡੀਆਂ ਦੇ ਵਿੱਚ ਦੀਵਾਨ ਲੱਗਦੇ ਸੀ ਤੇ ਲੱਖਾਂ ਦਾ ਇਕੱਠ ਹੁੰਦਾ ਸੀ ਤੇ ਬਹੁਤ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ, ਬੜਿਆਂ ਨੂੰ ਉਹਨਾਂ ਨੇ ਵਹਿਮਾਂ ਭਰਮਾਂ ਚੋਂ ਕੱਢਿਆ, ਹਨਾ।
ਹੂੰ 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 ਆ ਹੂੰ ਹੂੰ
ਬਹੁਤ ਸੋਹਣਾ ਪ੍ਰਚਾਰ ਕਰਦੇ ਵਰਤਮਾਨ ਸਮੇਂ ਦੇ, ਜਿਹਨੂੰ ਕਹਿੰਦੇ ਸਮੇਂ ਦੇ ਹਾਣ ਦੇ, ਹਨਾ।
ਹਾਂਜੀ ਹਾਂਜੀ
ਸਮੇਂ ਸਮੇਂ ਤੇ ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਵੀ 5 ਸਾਲ ਬਾਅਦ, 10 ਸਾਲ ਬਾਅਦ ਉਹਨਾਂ ਨੇ ਚੇਂਜਸ ਆਈਆਂ ਤੇ ਉਹਨਾਂ ਨੇ ਉਹ ਚੇਂਜ ਨੂੰ ਅਸੈਪਟ ਕੀਤਾ।
ਚੇਂਜ ਹੁੰਦੀ ਆ, ਹਾਂ ਹਾਂ ਬਿਲਕੁਲ, ਸਭ ਤੋਂ ਔਖੀ ਗੱਲ ਮੰਨਣਾ ਹੀ ਹੁੰਦਾ ਨਾ।
ਸਿੱਖ ਦੀ ਡੈਫੀਨੇਸ਼ਨ ਉਹਨਾਂ ਨੇ ਸਾਬਤ ਕੀਤੀ ਵੀ ਸਿੱਖ ਸਾਰੀ ਉਮਰ ਸਿੱਖ ਦਾ ਹੀ ਆ, ਹਨਾ।
ਆ ਹੂੰ
ਉਹ ਜਿਵੇਂ ਜਿਵੇਂ ਸਿੱਖੀ ਗਏ ਉਵੇਂ ਉਵੇਂ ਤਬਦੀਲੀਆਂ ਕਰੀ ਗਏ।
ਹਾਂਜੀ
ਜਦੋਂ ਪਹਿਲਾਂ ਘਟਨਾ ਵਾਪਰੀ ਸੀ ਬੜੀ ਮੰਦਭਾਗੀ ਸੀ, ਜਿਹੜੀ ਹੁਣ ਇਹ ਕੌਮ ਲਈ ਬੜੀ ਪੋਜ਼ਿਟਿਵ ਗੱਲ ਹੋਈ ਆ, ਜਿਵੇਂ ਵੀ ਹੋਈ ਆ, ਹਨਾ, ਬਹੁਤ ਚੰਗਾ ਹੋਇਆ।
ਹੂੰ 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 ਹੂੰ
ਦੇਖੋ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਹਨਾ, ਉੱਥੋਂ ਮਾਫੀ ਦਿੱਤੀ ਗਈ।
ਹੂੰ
ਹੁਣ ਦੇਖੋ ਪ੍ਰਚਾਰ ਤੇਜ਼ ਹੋ ਜਾਊਗਾ।
ਹੂੰ ਹੂੰ
ਪ੍ਰਚਾਰ ਉਹ ਪਹਿਲਾਂ ਵੀ ਕਰ ਰਹੇ ਸੀ, ਵਿਦੇਸ਼ਾਂ 'ਚ ਵਿੱਚ ਜਾ ਕੇ ਤਾਂ ਕਰ ਰਹੇ ਸੀ, ਪਰ punjab ਦੇ ਵਿੱਚ ਉਹਨਾਂ ਦਾ ਦਾਇਰਾ ਸੀਮਤ ਕਰ ਦਿੱਤਾ ਗਿਆ ਸੀ।
ਹਾਂਜੀ
ਉਹਦੇ 'ਚ ਦੇਖੋ ਜਿਹੜੇ ਕਿਰਤੀ ਸਿੱਖ ਨੇ, ਲੋੜਵੰਦ ਪਰਿਵਾਰ ਨੇ, ਉਹਨਾਂ ਨੇ ਚੱਲ ਕੇ ਜਾਣਾ ਉੱਥੇ ਜਿਹੜਾ ਗੁਰੂ ਘਰ ਬਣਿਆ ਹੋਇਆ ਪਰਮੇਸ਼ਰ ਦੁਆਰ, ਹੈ ਨਾ, ਕਿੱਥੇ ਇੱਕ ਪ੍ਰਚਾਰਕ ਨੇ ਚੱਲ ਕੇ ਉੱਥੇ ਆ ਜਾਣਾ, ਇਹਦਾ ਡਿਫਰੈਂਸ ਆ ਨਾ।
ਆ ਹਾਂਜੀ ਆ ਬਿਲਕੁਲ ਹੂੰ
ਹੁਣ punjab ਦੇ ਮੰਨ ਲਓ 300 ਕਿਲੋਮੀਟਰ ਜਾਣਾ, ਉਹਨਾਂ ਨੇ ਜਾ ਕੇ ਉੱਥੇ ਦੀਵਾਨ ਲਾਉਣਾ ਤੇ ਪ੍ਰਚਾਰ ਕਰਨਾ।
ਆ
ਮੰਨ ਲਓ 20,000 ਬੰਦਾ ਇਕੱਠਾ ਹੋ ਰਿਹਾ ਉੱਥੇ ਜਾਂ 30,000 ਹੋ ਰਿਹਾ, ਪਰ ਉਹ 30,000 ਬੰਦਾ ਪਰਮੇਸ਼ਰ ਦੁਆਰ ਨਹੀਂ ਨਾ ਪਹੁੰਚ ਸਕਦਾ।
ਨਹੀਂ ਪਹੁੰਚ ਸਕਦਾ, ਸਹੀ ਗੱਲ।
ਉਹ 30,000 ਚੋਂ 3,000 ਹੀ ਪਹੁੰਚੂ, 10%, 90% ਤੱਕ ਉਹ ਪ੍ਰਚਾਰ ਨਹੀਂ ਪਹੁੰਚਦਾ।
ਹੂੰ। ਹਾਂ। ਹੂੰ।
ਬੇਸ਼ੱਕ ਸੋਸ਼ਲ ਮੀਡੀਆ ਹੈ ਨਾ, YouTube channels ਨੇ, ਸਾਰੇ ਕਿਤੇ ਗੱਲ ਜਾਂਦੀ ਹੈ, ਪਰ ਦੇਖੋ ਬਾਈ ਜੀ, ਜਿਹੜੀ ਲਾਈਵ ਗੱਲ ਹੁੰਦੀ ਹੈ ਨਾ, ਜਿਹੜੀ ਅੱਖ 'ਚ ਅੱਖ ਪਾ ਕੇ, ਜਿਹੜੀ ਪ੍ਰਤੱਖ ਸਾਹਮਣੇ ਦੀਵਾਨ ਦੀਵਾਨ ਹੀ ਹੁੰਦਾ,
ਹੂੰ। ਹਾਂਜੀ। ਹੂੰ। ਨਾਲੇ ਹਾਂ, ਜਿਹੜਾ ਜਾਹੋ ਜਲਾਲ, ਇੰਨੇ ਲੋਕ ਇਕੱਠੇ ਹੋਣੇ, ਉਹ ਐਨਵਾਇਰਮੈਂਟ ਜਿਹੜਾ।
ਹਾਂ ਹਨਾ, ਜਿਹੜੀ ਸੰਗਤ ਦੀ ਜਿਹੜੀ ਹਾਜ਼ਰੀ ਆ ਹਨਾ, ਉਹ ਸੰਗਤ ਦੀ ਹਾਜ਼ਰੀ ਆ।
ਹਾਂ। ਹੂੰ। ਹੂੰ।
ਇਹ ਬੜੀ ਪੋਜ਼ਿਟਿਵ ਗੱਲ ਹੋਈ ਸਿੱਖ ਕੌਮ ਲਈ, ਕਿਉਂਕਿ ਉਹ ਵਰਤਮਾਨ ਸਮੇਂ ਦੇ ਸਿਸਟਮ ਮੁਤਾਬਕ ਪ੍ਰਚਾਰ ਕਰਦੇ ਨੇ, ਵਧੀਆ ਪ੍ਰਚਾਰ ਕਰਦੇ ਨੇ, ਚੰਗਾ ਕਰਦੇ ਨੇ।
ਹੂੰ। ਹੂੰ। ਹਾਂ।
ਮੇਰੇ ਖਿਆਲ 'ਚ ਹੁਣ ਇਹ ਵਿਵਾਦ ਹੋਣਾ ਵੀ ਨਹੀਂ ਚਾਹੀਦਾ ਹਨਾ, ਵੀ ਉਹ ਪੁਰਾਣਾ ਹੋ ਗਿਆ, ਉਹਨਾਂ ਨੇ ਆਪਦੀ ਲੀਹ ਸਹੀ ਕਰ ਲਈ, ਉਹਨਾਂ ਨੇ ਰਸਤਾ ਆਪਦਾ ਠੀਕ ਕਰ ਲਿਆ, ਤੇ ਉਹਨਾਂ ਨੂੰ ਹੁਣ ਜਿਹੜਾ ਪਿਛਲੇ ਸਮੇਂ ਦੌਰਾਨ ਪ੍ਰਚਾਰ ਦਾ ਘਾਟਾ ਪਿਆ, ਕੌਮ ਦਾ ਜਿਹੜਾ ਨੁਕਸਾਨ ਹੋਇਆ, ਉਹ ਹੁਣ ਪੂਰੀ ਸਪੀਡ ਨਾਲ ਉਹ ਤੇਜ਼ ਕਰਕੇ ਪੂਰਾ ਕਰ ਦੇਣਾ ਚਾਹੀਦਾ ਹਨਾ।
ਬਿਲਕੁਲ ਬਿਲਕੁਲ। ਹਾਂ। ਨਾ। ਹੂੰ। ਹੂੰ। ਹਾਂਜੀ। ਹੂੰ। ਹੂੰ।
ਦੂਸਰੀ ਗੱਲ ਜਿਹੜੀ ਟਕਸਾਲ ਮੁਖੀ ਦੀ ਹੈ, ਟਕਸਾਲ ਮੁਖੀ ਦਾ ਤਾਂ ਪਹਿਲਾਂ ਹੀ ਹੁਣ ਸ਼੍ਰੋਮਣੀ ਕਮੇਟੀ ਨਾਲ ਵਿਵਾਦ ਚੱਲ ਰਿਹਾ।
ਹੂੰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵਿਵਾਦ ਮਤਲਬ ਸ਼੍ਰੋਮਣੀ ਅਕਾਲੀ ਦਲ ਨਾਲ ਵਿਵਾਦ ਹਨਾ, ਉਹ ਕਰ ਰਹੇ ਨੇ।
ਆ। ਹੂੰ।
ਪਰ ਮੈਂ ਤਾਂ ਟਕਸਾਲ ਮੁਖੀ ਨੂੰ ਵੀ, ਚਲੋ ਬੇਸ਼ੱਕ ਆਪਾਂ ਤਾਂ ਛੋਟੇ ਬੰਦੇ ਆ, ਉਹਨਾਂ ਨੂੰ ਕੀ ਕਹਿ ਸਕਦੇ ਹਾਂ ਹਨਾ, ਵੀ ਬੇਨਤੀ ਕਰਾਂਗੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਕਰਵਾਉਣ ਲਈ ਭਾਰਤ ਸਰਕਾਰ ਨੂੰ ਅਪਰੋਚ ਕਰਨ, ਕਿਉਂਕਿ ਉਹਨਾਂ ਦੀ ਅੱਜ ਕੱਲ੍ਹ ਭਾਰਤ ਸਰਕਾਰ ਨਾਲ ਬੜੀ ਨੇੜਤਾ ਹਨਾ, ਕੌਮੀ ਮੁੱਦਿਆਂ ਦੀ ਗੱਲ ਕਰਨ।
ਹੂੰ। ਹੂੰ। ਆ। ਹੂੰ। ਹੂੰ।
ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਸਿੱਖੀ ਦਾ ਪ੍ਰਚਾਰ ਤਾਂ ਕਰਦੇ ਹੀ ਕਰਦੇ ਆ, ਤੇ ਨਾਲ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵਧੀਆ ਬੰਦੇ, ਯੋਗ ਬੰਦਿਆਂ ਨੂੰ ਲਾਉਣ ਲਈ ਲੋਕਾਂ ਨੂੰ ਅਪੀਲ ਕਰਨ, ਤਾਂ ਜੋ ਕਿ ਆਉਣ ਵਾਲੇ ਸਮੇਂ 'ਚ ਇੱਦਾਂ ਦੇ ਵਿਵਾਦ ਪੈਦਾ ਨਾ ਹੋਣ।
ਹਾਂ। ਹੂੰ। ਯਾ। ਹੂੰ। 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 ਹਾਂ, ਇਹਨਾਂ ਤਾਂ ਬੀਜੇਪੀ ਦਾ ਵੀ ਤਾਂ ਸਮਰਥਨ ਕੀਤਾ ਨਾ, ਕਿਹੜੀ ਸਟੇਟ 'ਚ ਕੀਤਾ ਰੀਸੈਂਟਲੀ?
ਬੰਬੇ ਜੀ।
ਬੰਬੇ 'ਚ, ਓਕੇ। ਹੂੰ। ਤੇ ਮੈਂ ਕਹਿੰਦਾ ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਹੁਣ ਜਿਹੜੀ ਚੀਜ਼ ਆ ਐਕਚੁਅਲੀ ਸਾਰੇ ਜਿੰਨੀਆਂ ਆਪਣੀਆਂ ਜਥੇਬੰਦੀਆਂ ਨੇ, ਸਭ ਦਾ ਧਿਆਨ ਉਸ ਪਾਸੇ ਜਾਣਾ ਚਾਹੀਦਾ, ਜਿਸ ਤਰ੍ਹਾਂ ਨਾਨਕਸ਼ਾਹੀ ਕੈਲੰਡਰ ਆ, ਜਿਸ ਤਰ੍ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਆ ਜਿਹੜਾ, ਉਹ ਐਤਕੀ 30 ਮਈ ਨੂੰ ਮਨਾਇਆ ਗਿਆ ਆਪਣੇ ਟਾਈਮ ਤੇ, ਪਹਿਲਾਂ 6 ਜੂਨ ਨੂੰ ਹੀ ਹੁੰਦਾ ਸੀ ਤੇ ਇਹ ਜਿਹੜਾ ਫਰਕ ਆ, ਇਹਦੇ ਨਾਲ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਨੁਕਸਾਨ ਹੋ ਰਿਹਾ ਕਿ ਇਹਦੇ ਤੇ ਧਿਆਨ ਨਹੀਂ ਜਾ ਰਿਹਾ, ਇਹ ਕੋਈ ਦਿਨ ਫਿਕਸ ਨਹੀਂ ਕੀਤੇ ਜਾ ਰਹੇ, ਇਹਦੇ ਬਾਰੇ ਦੱਸੋ ਜਰਾ।
ਇਹਦੇ 'ਚ ਸਰਦਾਰ ਬਚਿੱਤਰ ਸਿੰਘ ਜੀ, ਦੇਖੋ, ਡੀਪ ਸਟੇਟ ਤੇ ਜਿਹੜੀਆਂ ਏਜੰਸੀਆਂ ਨੇ ਇਹ ਬੈਕ ਤੇ ਰਹਿ ਕੇ ਕੰਮ ਕਰਦੀਆਂ ਨੇ, ਤੇ ਸਾਡੇ ਬੰਦੇ ਉਹਨਾਂ ਦੇ ਟੇਟੇ ਚੜ੍ਹ ਜਾਂਦੇ ਆ।
ਹੂੰ। ਹੂੰ।
ਪਾਲ ਸਿੰਘ ਪੁਰੇਵਾਲ ਨੇ ਬੜੀ ਮਿਹਨਤ ਕਰਕੇ ਨਾਨਕਸ਼ਾਹੀ ਕੈਲੰਡਰ ਬਣਾਇਆ, ਜਿਹਨੂੰ ਅੱਜ ਕੱਲ੍ਹ ਮੂਲ ਨਾਨਕਸ਼ਾਹੀ ਕੈਲੰਡਰ ਕਿਹਾ ਜਾਂਦਾ।
ਹਾਂਜੀ।
ਬੜੀ ਸੋਹਣੀ ਉਹਨਾਂ ਨੇ ਉਹਨੂੰ ਬੜੀ ਮਿਹਨਤ ਕਰਕੇ ਬਣਾਇਆ।
ਜੀ।
ਹੁਣ ਉਹਦੀ ਪੋਜ਼ਿਟਿਵ ਗੱਲ ਕੀ ਸੀ ਤੇ ਹੁਣ ਨੈਗੇਟਿਵ ਕੀ ਹੈ ਜਿਹੜੀ ਹੁਣ ਵਰਤਮਾਨ ਚੱਲ ਰਹੀ ਹੈ।
ਹੂੰ।
ਇੱਕ ਸਿੰਪਲ ਜਿਹੀ ਮੈਂ ਉਦਾਹਰਨ ਦਿੰਦਾ ਵੀ ਆਪਾਂ ਇੱਥੇ ਆਸਟ੍ਰੇਲੀਆ 'ਚ ਬੈਠੇ ਹਾਂ, 25 ਦਸੰਬਰ ਨੂੰ ਕ੍ਰਿਸਮਸ ਮਨਾਈ ਜਾਂਦੀ ਹੈ, ਈਸਾਈਆਂ ਦਾ ਉਹ ਤਿਉਹਾਰ ਆ।
ਹਾਂਜੀ। ਜੀ।
ਕਿਸੇ ਸਿੱਖ ਬੱਚੇ ਨੂੰ, ਛੋਟੇ ਨੂੰ ਵੀ ਪੁੱਛ ਲਓ, ਉਹਨੂੰ ਪਤਾ ਵੀ 25 ਦਸੰਬਰ ਨੂੰ ਕ੍ਰਿਸਮਸ ਆ।
ਆਹ।
ਕਿਸੇ ਮੁਸਲਮਾਨ ਬੱਚੇ ਨੂੰ ਪੁੱਛ ਲਓ, ਕਿਸੇ ਬੋਧੀ ਨੂੰ ਪੁੱਛ ਲਓ, ਕਿਸੇ ਜੈਨੀ ਨੂੰ ਪੁੱਛ ਲਓ, ਕਿਸੇ ਸਿੱਖ ਨੂੰ ਪੁੱਛ ਲਓ, ਹਿੰਦੂ ਨੂੰ ਪੁੱਛ ਲਓ, ਸਾਰਿਆਂ ਨੂੰ ਪਤਾ, ਕਿਉਂਕਿ ਫਿਕਸ ਡੇਟ ਆ, ਹਨਾ, ਟੋਟਲੀ।
ਹੂੰ। ਆਹ। ਆਹ। ਹਾਂਜੀ। ਹੂੰ। ਕ੍ਰਿਸਮਸ ਇੰਨੀ ਤਰੀਕ ਨੂੰ ਹੀ ਆਉਣੀ ਆ।
ਹਾਂ, ਸਾਡੇ ਇਹ ਜਿਹੜਾ ਵਰਤਮਾਨ ਕੈਲੰਡਰ ਮੁਤਾਬਕ ਸ਼ਹੀਦੀ ਦਿਹਾੜੇ ਤੇ ਗੁਰਪੁਰਬ ਮਨਾਏ ਜਾਂਦੇ ਆ, ਅਸੀਂ ਆਪ ਹੀ ਮਜ਼ਾਕ ਦੇ ਪਾਤਰ ਬਣੀ ਜਾਂਦੇ ਆ।
ਹੂੰ। ਹੂੰ। ਹੂੰ।
ਹੁਣ ਪਿਛਲੇ ਸਾਲਾਂ ਦੌਰਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਇੱਕ ਸਾਲ 'ਚ ਤਾਂ ਦੋ ਵਾਰੀ ਆ ਗਿਆ, ਇੱਕ ਸਾਲ ਆਇਆ ਹੀ ਨਹੀਂ ਜੀ।
ਹੂੰ। ਹੂੰ।
ਮੈਨੂੰ ਦੱਸੋ ਇਹਦਾ ਕੋਈ ਜਵਾਬ ਹੈ ਕਿਸੇ ਕੋਲ?
ਕੋਈ ਜਵਾਬ ਨਹੀਂ। ਹੂੰ।
ਦੂਸਰੀ ਗੱਲ, 6 ਜੂਨ ਸ਼ਹੀਦੀ ਦਿਹਾੜਾ ਗੁਰੂ ਅਰਜਨ ਦੇਵ ਜੀ, ਹੈ ਨਾ, ਫਿਕਸ ਡੇਟ।
ਹੂੰ।
5 ਜਨਵਰੀ ਪ੍ਰਕਾਸ਼ ਪੁਰਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਜੀ।
ਅਸੀਂ ਜਿੰਨੀ ਦੇਰ ਤੱਕ ਇਸ ਗੱਲ ਤੇ ਪੂਰਨ ਰੂਪ 'ਚ ਪਹਿਰਾ ਨਹੀਂ ਦਿੰਦੇ, ਦੇਖੋ ਕੌਮੀ ਮੁੱਦੇ ਆ ਇਹ, ਹਨਾ।
ਹੂੰ। ਹੂੰ।
ਸਿੱਖ ਇੱਕ ਵੱਖਰੀ ਕੌਮ ਆ ਤੇ ਸਿੱਖਾਂ ਦਾ ਕੈਲੰਡਰ ਵੱਖਰਾ।
ਆ। ਹੂੰ।
ਗੁਰਦੁਆਰਾ ਪ੍ਰਬੰਧਕ ਕਮੇਟੀ ਬੜਾ ਵੱਡਾ ਪ੍ਰਬੰਧ ਆ।
ਹੂੰ।
ਦੇਖੋ, ਸਰਕਾਰ ਦੇ ਪੈਰਲਲ ਸਰਕਾਰ, ਸਿੱਖਾਂ ਦੀ ਮਿੰਨੀ ਪਾਰਲੀਮੈਂਟ, ਹਨਾ।
ਹੂੰ। ਹੂੰ। ਆ।
ਜਿੱਡਾ ਵੱਡਾ ਐਮਐਲਏ ਦਾ ਹਲਕਾ ਹੁੰਦਾ ਵਿਧਾਨ ਸਭਾ, ਓਡਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਲਕਾ।
ਹੂੰ। ਜੀ।
ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੁਰਾਣੇ ਮਤੇ ਆਪਾਂ ਕਿਸੇ ਦਿਨ ਡਿਸਕਸ ਕਰਾਂਗੇ।
ਹੂੰ।
ਸ਼੍ਰੋਮਣੀ ਕਮੇਟੀ ਨੇ ਮਤਿਆਂ 'ਚ ਮੰਗ ਕੀਤੀ ਆ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਕੋਲੇ ਐਮਐਲਏ ਲੈਵਲ ਦੀ ਸਾਈਨ ਕਰਨ ਦੀ ਅਥਾਰਟੀ ਚਾਹੀਦੀ ਆ, ਭਾਰਤ ਸਰਕਾਰ ਤੋਂ ਮੰਗੀ ਆ, ਤੇ ਉਹ ਹੋਣੀ ਵੀ ਚਾਹੀਦੀ ਆ।
ਅੱਛਾ ਜੀ। ਹੂੰ। ਹੂੰ।
ਦੇਖੋ, ਜਿੱਡਾ ਵੱਡਾ ਹਲਕਾ ਵਿਧਾਨ ਸਭਾ ਦਾ, ਓਡਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਲਕਾ, ਤੇ ਉਹ ਨਿਯਮਾਂ ਮੁਤਾਬਕ ਉਵੇਂ ਲੋਕ ਚੁਣ ਕੇ ਉਹਨੂੰ ਭੇਜਦੇ ਆ ਤੇ ਉਹਦੇ ਕੋਲ ਅਧਿਕਾਰ ਹੋਣਾ ਚਾਹੀਦਾ, ਹਨਾ।
ਹੂੰ। ਹੂੰ। ਬਿਲਕੁਲ।
ਸੋ ਜਿਹੜੇ ਕੌਮੀ ਮੁੱਦੇ ਆ, ਸਾਨੂੰ ਨਿੱਜੀ ਲੜਾਈਆਂ ਛੱਡ ਕੇ ਟਕਸਾਲ ਵਰਸਸ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਜਾਂ ਅਕਾਲ ਤਖਤ ਦਾ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਟਕਸਾਲ ਮੁਖੀ ਦਾ ਵਿਵਾਦ ਨਹੀਂ ਹੋਣਾ ਚਾਹੀਦਾ, ਹਨਾ।
ਹੂੰ। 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 ਆ। ਹੂੰ।
ਇਹਨੂੰ ਕੌਮੀ ਪੱਧਰ ਤੇ ਸੋਚਣਾ ਚਾਹੀਦਾ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜੇ ਵਿਧੀ ਵਿਧਾਨ ਚੇਂਜ ਕਰਨਾ, ਨਿਯਮ ਬਦਲਨੇ ਆ ਤੇ ਕਿਵੇਂ ਬਦਲੇ ਜਾਣੇ ਆ?
ਹੂੰ। ਹੂੰ। ਹਾਂਜੀ।
ਸ਼੍ਰੋਮਣੀ ਕਮੇਟੀ ਦੇ ਨਿਯਮ ਬਦਲ ਕੇ। ਸ਼੍ਰੋਮਣੀ ਕਮੇਟੀ ਦੇ ਨਿਯਮ ਕਦੋਂ ਬਦਲੇ ਜਾਣੇ ਆ? ਜਦੋਂ ਦਾ ਪ੍ਰਬੰਧ ਬਦਲਿਆ ਜਾਊ।
ਹੂੰ।
ਪ੍ਰਬੰਧ ਕਦੋਂ ਬਦਲਿਆ ਜਾਊ? ਜਦੋਂ ਚੋਣਾਂ ਹੋਣਗੀਆਂ, ਹਨਾ।
ਚੋਣਾਂ ਹੋਣਗੀਆਂ, Of course.
ਤੇ ਜੇ ਮੂਲ ਨਾਨਕਸ਼ਾਹੀ ਕੈਲੰਡਰ ਵੀ ਲਾਗੂ ਕਰਾਉਣਾ, ਪਹਿਲਾਂ ਵੀ ਤਾਂ ਸ਼੍ਰੋਮਣੀ ਕਮੇਟੀ ਨੇ ਕੀਤਾ ਹੀ ਸੀ, ਫਿਰ ਵਾਪਸ ਲਿਆ, ਤੇ ਉਹ ਵੀ ਤਾਂ ਦਬਾਅ 'ਚ ਹੀ ਲਿਆ।
ਹੂੰ। ਹਾਂ। ਹੂੰ। ਹੂੰ।
ਆਪਾਂ ਇਸ ਵਿਸ਼ੇ ਦੇ ਬੜਾ ਵਿਸਥਾਰ 'ਚ ਜਾਵਾਂਗੇ।
ਹਾਂ।
ਸਾਡਾ ਸਿੱਖਾਂ ਦਾ ਵੱਖਰਾ ਕੈਲੰਡਰ ਨੂੰ ਮੂਲ ਨਾਨਕਸ਼ਾਹੀ ਕੈਲੰਡਰ ਆ ਜਿਹੜਾ, ਉਹਦੇ ਮੁਤਾਬਕ ਹੀ ਸਾਨੂੰ ਗੁਰਪੁਰਬ, ਪ੍ਰਕਾਸ਼ ਪੁਰਬ, ਸ਼ਹੀਦੀ ਦਿਹਾੜੇ ਮਨਾਉਣੇ ਚਾਹੀਦੇ, ਤਾਂ ਜੋ ਕਿ ਬੱਚਿਆਂ ਦੇ ਮਨਾਂ ਤੇ ਪੱਕੇ ਤੌਰ ਤੇ ਉੱਕਰ ਜਾਣ, ਜਿਵੇਂ ਆਪਣੇ ਉੱਕਰੇ ਸੀ।
ਹੂੰ। ਹੂੰ। ਬਿਲਕੁਲ। ਵੀ ਆਹ ਤਰੀਕ ਆ ਯਾਰ, ਕਿੱਡੀ ਕਿੱਡੀ ਕੁ ਉਹ ਵੱਡੀ ਗੱਲ ਹੈ ਇਹ ਚੀਜ਼ ਕਰਨੀ, ਜੇ ਸਾਰੇ ਇਕੱਠੇ ਹੋ ਕੇ ਇਸ ਚੀਜ਼ ਦੀ ਮੰਗ ਕਰਨ, ਇਸ ਚੀਜ਼ ਲਈ ਕੰਮ ਕਰਨ ਕਿ ਆਪਾਂ ਡੇਟਾਂ ਫਿਕਸ ਕਰਨੀਆਂ ਨੇ, ਪਤਾ ਹੋਵੇ ਬੱਚਿਆਂ ਨੂੰ ਵੀ ਕਿਹੜੀ ਤਰੀਕ ਨੂੰ ਕਿਹੜੀ ਚੀਜ਼ ਆ ਨਾ। ਬਹੁਤ ਵਧੀਆ ਗੱਲਬਾਤ ਹੋਈ ਤੁਹਾਡੇ ਨਾਲ, thank you very much. ਤੇ ਆਪਾਂ ਫੇਰ ਦੁਬਾਰਾ ਜਿਹੜੇ ਮੌਜੂਦਾ ਵਿਸ਼ਿਆਂ ਤੇ ਗੱਲਬਾਤ ਕਰਦੇ ਰਿਹਾ ਕਰਨਾ ਹੁਣ ਤੇ ਕਰਿਆ ਕਰਾਂਗੇ। ਦੋਸਤੋ, ਧੰਨਵਾਦ ਤੁਹਾਡਾ ਵੀ ਸਾਰਿਆਂ ਦਾ, ਤੇ ਧੰਨਵਾਦ ਭਾਜੀ, ਕਰਦੇ ਆਪਾਂ ਗੱਲ ਫਿਰ।
ਧੰਨਵਾਦ ਜੀ ਤੁਹਾਡਾ ਤੇ ਤੁਹਾਡੀ ਸਾਰੀ ਟੀਮ ਦਾ, ਤੇ ਮੇਰੇ ਵੱਲੋਂ ਦਿਲ ਖੋਲ ਕੇ ਟੀਮ ਦੇ ਸਮੁੱਚੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ। Thank you.